ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਏ ਬਲੌਗ ਨਾਲ ਹਾਜ਼ਰ ਹਾਂ ਜੀ। ਆ ਦੇਖੋ, ਪਸ਼ੂ ਰੱਖਣੇ ਕੋਈ ਖੇਲ ਨਹੀਂ ਹੈਗਾ। ਪਸ਼ੂ ਨੂੰ ਵੀ ਜੋ ਸਾਡੇ ਜ਼ਿਮੀਂਦਾਰ ਭਰਾ ਜਾਂ ਕੋਈ ਹੋਰ ਵੀ ਪਸ਼ੂ ਪਾਲਕ ਆ, ਡੇਅਰੀ ਫਾਰਮਰ ਵਾਲੇ ਦਾ ਪਤਾ ਨਹੀਂ, ਜੋ ਵੀ ਪਿੰਡਾਂ ਦੇ ਵਿੱਚ ਪਸ਼ੂ ਪਾਲਕ ਨੇ ਜਾਂ ਜ਼ਿਮੀਂਦਾਰ ਭਰਾ ਨੇ ਜੋ ਪਸ਼ੂ ਪਾਲਦੇ ਨੇ, ਉਹ ਦੇਖੋ ਇਸ ਤਰ੍ਹਾਂ ਪਸ਼ੂਆਂ ਨੂੰ ਰੱਖਦੇ ਨੇ ਮੱਛਰਦਾਨੀਆਂ ਲਾ ਕੇ, ਅਤੇ ਤਾਂ ਜੋ ਇਹਨਾਂ ਨੂੰ ਮੱਛਰ ਤੰਗ ਨਾ ਕਰ ਸਕੇ। ਆ ਦੇਖੋ, ਇਸ ਤਰ੍ਹਾਂ ਬਿਲਕੁਲ ਚਾਰ ਚੁਫੇਰੇ ਤੋਂ ਮੱਛਰਦਾਨੀ ਬੰਦ ਆ। ਅਤੇ ਕੋਈ ਇਹਨਾਂ ਦੇ ਆ ਬਲਦ ਆ ਅਤੇ ਝੋਟੀ ਆ ਅਤੇ ਗੈਂ ਆ। ਅਤੇ ਆਹ ਦੇਖੋ, ਇੱਧਰੋਂ ਵੀ ਮੱਛਰਦਾਨੀ ਬਿਲਕੁਲ ਕਵਰ ਕਰੀ ਹੋਈ ਆ। ਅਤੇ ਬਲਦ ਆ, ਝੋਟੀ ਆ, ਗੈਂ ਆ ਅਤੇ ਵੱਛੀ ਆ, ਅਤੇ ਜੋ ਵੀ ਪਸ਼ੂ ਸਾਡੇ ਰੱਖਦੇ ਆ। ਦੇਖੋ ਥੱਲੇ ਕਿੰਨਾ ਤਕੜਾ ਇੰਤਜ਼ਾਮ ਇੱਟਾਂ ਦੇ ਨਾਲ ਦੱਬ ਕੇ ਉਹਨੂੰ ਅਤੇ ਇਸ ਤਰ੍ਹਾਂ ਕਰਕੇ ਅਤੇ ਫੇਰ ਰੱਖੇ ਜਾਂਦੇ ਆ। ਦੇਖੋ ਥੱਲੇ ਇੱਧਰ ਵੀ ਚਾਰ ਚੁਫੇਰੇ ਇੱਟਾਂ ਨੂੰ ਦੱਬਿਆ ਹੋਇਆ। ਅਤੇ ਇਹ ਨਹੀਂ ਵੀ ਸਾਡੇ ਜੋ ਪਿੰਡਾਂ ਵਾਲੇ ਆ ਉਹ ਭੇਦਭਾਵ ਰੱਖਦੇ ਆ ਪਸ਼ੂਆਂ ਨਾਲ। ਆਹ ਦੇਖੋ, ਮੰਜਾ ਬੰਦੇ ਦਾ ਪਸ਼ੂਆਂ ਦੇ ਨਾਲ ਆ ਅਤੇ ਉਹ ਖੜ੍ਹੇ ਨੇ ਪਸ਼ੂ, ਪੱਠੇ ਪਾਏ ਹੋਏ ਨੇ। ਅਤੇ ਆਹ ਤਸਲਾ ਪਿਆ, ਉਹਨੇ ਸੁਬਾਹ ਉੱਠਣਾ ਆਪਣਾ। ਇੱਧਰ ਟੋਕਾ ਪਿਆ, ਟੋਕਾ ਚੱਕਣਾ ਅਤੇ ਦਾਣਾ ਪਿਆ, ਦਾਣਾ ਪਾਉਣਾ ਅਤੇ ਪਾ ਕੇ ਪਸ਼ੂਆਂ ਨੂੰ ਖੁਰਲੀਆਂ ਦੇ ਵਿੱਚ ਪਾ ਦੇਣਾ। ਅਤੇ ਇਸ ਤਰ੍ਹਾਂ ਪਸ਼ੂ ਰੱਖਣੇ ਪੈਂਦੇ ਆ, ਜਾਨ ਤੋਂ ਵੱਧ ਪਿਆਰੇ ਰੱਖਦੇ ਆ ਪਸ਼ੂ ਅਤੇ ਪਿੰਡਾਂ ਵਾਲੇ। ਅਤੇ ਆਹ ਦੇਖੋ, ਇਹ ਪਾਣੀ ਆ, ਚੁਬੱਚਾ ਬਣਿਆ ਹੋਇਆ, ਇੱਥੇ ਨਵਾਉਣੇ ਵੀ ਨੇ ਅਤੇ ਪਾਣੀ ਵੀ ਪਿਆਉਣਾ, ਸਭ ਕੁਛ ਕਰਨਾ ਇੱਥੇ। ਆਹ ਦੇਖੋ, ਅਤੇ ਇਹ ਟੂਟੀ ਆ ਸਰਕਾਰੀ, ਇਹ ਸਰਕਾਰੀ ਟੂਟੀ ਆ ਰਹੀ ਆ ਉਰੇ ਘੰਟਾ ਘੰਟਾ। ਇਹ ਜਦੋਂ ਨਾ ਬਿਕਰਮਜੀਤ ਸਿੰਘ ਖਾਲਸਾ ਸੰਸਦੀ ਸਕੱਤਰ ਸੀਗੇ, ਐਮ ਐਲ ਏ ਬਣੇ ਸੀ, ਦੂਲੋਂ ਨੂੰ ਹਰਾਇਆ ਸੀ, ਉਦੋਂ ਇਹ ਸਾਡੇ ਪਿੰਡ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਇਹ ਜੋ ਵਾਟਰ ਸਪਲਾਈ ਵਾਲਿਆਂ ਨੇ ਜੋ ਟੈਂਕੀਆਂ ਸੀਗੀਆਂ ਉਹ ਲਾਈਆਂ ਸੀ ਅਤੇ ਟੈਂਕੀਆਂ ਲਾ ਕੇ ਪਿੰਡਾਂ ਨੂੰ ਵਾਟਰ ਸਪਲਾਈ ਨਾਲ ਜੋੜਿਆ ਸੀਗਾ। ਅਤੇ ਬਿਕਰਮਜੀਤ ਸਿੰਘ ਖਾਲਸਾ ਸਾਬਕਾ ਐਮ ਐਲ ਏ ਅਰੇ ਸੰਸਦੀ ਸਕੱਤਰ ਸੁਪੁੱਤਰ ਸਰਦਾਰ ਬਸੰਤ ਸਿੰਘ ਖਾਲਸਾ ਜੀ ਦੇ ਵੇਲੇ ਦੇ ਇਹ ਸਾਡੇ ਟੈਂਕੀ ਬਣੀ ਹੋਈ ਆ, ਉਹਦੀ ਵਾਟਰ ਸਪਲਾਈ ਦਾ ਪਾਣੀ ਆ ਰਿਹਾ। ਅਤੇ ਉਹਨਾਂ ਨੇ ਬਹੁਤ ਵਧੀਆ ਕੰਮ ਕਰਿਆ ਸੀ, ਪਰ ਸਾਡੇ ਲੋਕ ਜੋ ਵਧੀਆ ਬੰਦਾ ਉਹਨੂੰ ਜਿੱਤਣ ਨਹੀਂ ਦਿੰਦੇ। ਅਤੇ ਉਹਨੂੰ ਹਾਲਾਂਕਿ ਲੋਕਾਂ ਨੂੰ ਉਹਦਾ ਅਹਿਸਾਨਮੰਦ ਹੋਣਾ ਚਾਹੀਦਾ ਸੀ ਵੀ ਉਹਨੂੰ ਜਿਤਾ ਕੇ ਭੇਜਦੇ ਅਤੇ ਜੋ ਹੋਰ ਵੱਧ ਤੋਂ ਵੱਧ ਕੰਮ ਹੁੰਦੇ। ਅਤੇ ਪਹਿਲਾਂ ਸਾਡੇ ਪਿੰਡਾਂ ਨੇ ਉਹਨੂੰ ਵੱਧ ਤੋਂ ਵੱਧ ਵੋਟਾਂ 'ਚ ਜਿਤਾਇਆ ਸੀਗਾ ਅਤੇ ਐਮ ਐਲ ਏ ਬਣਾਇਆ ਸੀ। ਫਿਰ ਬਾਦਲ ਸਰਕਾਰ ਨੇ ਉਹਦੀ ਜਿੱਤ ਔਰ ਉਹਦੇ ਫਾਦਰ ਸਾਹਿਬ ਦੇ ਕੰਮਾਂ ਕਾਰਾਂ ਤੋਂ ਔਰ ਹੋਰ ਉਹਦੀਆਂ ਖੂਬੀਆਂ ਤੋਂ ਖੁਸ਼ ਹੋ ਕੇ ਉਹਨੂੰ ਸੰਸਦੀ ਸਕੱਤਰ ਲਾ ਤਾ ਸੀਗਾ ਅਤੇ ਉਹਨੇ ਫਿਰ ਸਾਡੇ ਆਲੇ ਦੁਆਲੇ ਦੇ ਕਈ ਪਿੰਡਾਂ ਨੂੰ, ਜਿੰਨੇ ਹਲਕੇ ਦੇ ਵਿੱਚ ਉਹਦੇ ਪਿੰਡ ਪੈਂਦੇ ਸੀ, ਉਹਨਾਂ ਨੂੰ ਵਾਟਰ ਸਪਲਾਈ ਨਾਲ ਜੋੜਿਆ ਸੀ। ਨਹੀਂ ਸਾਡੇ ਪਿੰਡ ਪਹਿਲਾਂ ਵਾਟਰ ਸਪਲਾਈ ਨਾਲ ਕਦੇ ਨਹੀਂ ਸੀ ਜੁੜੇ, ਸੱਤਰ ਸਾਲ ਦੇ ਵਿੱਚ ਕਦੇ ਨਹੀਂ ਸੀ ਜੁੜੇ। ਜੋ ਵੀ ਸੀਗੇ, ਹੁਣ ਕਹਿ ਦਿੰਦੇ ਆ ਵੀ ਸੱਤਰ ਸਾਲ ਸੱਤਰ ਸਾਲ, ਇਹ ਬਸਾ ਬਿਕਰਮਜੀਤ ਸਿੰਘ ਖਾਲਸਾ ਦੇ ਵੇਲੇ ਦੇ ਜੁੜੇ ਸੀ ਅਤੇ ਉਹਨਾਂ ਨੇ ਜੋੜਿਆ ਸੀ। ਅਤੇ ਉਹਨਾਂ ਦੇ ਜੋ ਫਾਦਰ ਸਾਹਿਬ ਸੀਗੇ ਬਸੰਤ ਸਿੰਘ ਖਾਲਸਾ, ਉਹ ਵੀ ਸਾਡੇ ਪਿੰਡਾਂ ਨਾਲ ਬਹੁਤ ਜ਼ਿਆਦਾ ਲਗਾਓ ਸੀ ਉਹਨਾਂ ਦਾ ਅਤੇ ਐਮ ਪੀ ਵੀ ਰਹੇ ਨੇ, ਐਮ ਐਲ ਏ ਵੀ ਰਹੇ ਨੇ, ਸਿਹਤ ਮੰਤਰੀ, ਹੋਰ ਮਿਨਿਸਟਰ ਵੀ ਰਹੇ ਨੇ ਅਤੇ ਬਹੁਤ ਉੱਚ ਅਹੁਦਿਆਂ 'ਤੇ ਰਹੇ ਨੇ। ਔਰ ਉਹਨਾਂ ਨੇ ਜਿਹੜੇ ਉਹਦੇ ਹਲਕੇ ਸੀਗੇ ਉਹਨਾਂ ਦੇ ਵਿੱਚ ਕੰਮ ਵੀ ਬਹੁਤ ਵਿਕਾਸ ਵੀ ਕਰਿਆ ਸੀ। ਕੋਈ ਐਸੀ ਗੱਲ ਨਹੀਂ ਵਿਕਾਸ ਨਹੀਂ ਹੋਇਆ ਹੋਵੇ, ਉਹ ਜ਼ਰੂਰ ਹੋਇਆ ਸੀ। ਅਤੇ ਇਸ ਤਰ੍ਹਾਂ ਜੀ ਬਿਕਰਮਜੀਤ ਸਿੰਘ ਖਾਲਸਾ ਨੂੰ ਸਾਨੂੰ ਤਾਂ ਦੁੱਖ ਆ ਵੀ ਸਾਡੇ ਪਿੰਡ ਵਿੱਚੋਂ ਵੀ ਉਹਨਾਂ ਨੂੰ ਵੋਟ ਘੱਟ ਪਈ ਆ ਅਤੇ ਜੋ ਸਾਡਾ ਟੀਚਾ ਸੀਗਾ ਵੀ ਇੰਨੀ ਵੋਟ ਪਊ, ਨਹੀਂ ਪੈ ਸਕੀ। ਇਹ ਲੋਕਾਂ ਨੂੰ ਹੁਣ ਬਦਲਾਅ ਦੇ ਰਿਜ਼ਲਟ ਮਿਲ ਵੀ ਰਹੇ ਨੇ। ਕਦੇ ਲੁੱਟਾਂ ਖੋਹਾਂ ਹੁੰਦੀਆਂ ਨੇ, ਕਦੇ ਕੋਈ ਗੈਂਗਵਾਰ ਹੋ ਜਾਂਦੀ ਹੈ, ਕਦੇ ਕੁਛ ਹੋ ਜਾਂਦਾ, ਜਦ ਕਿ ਪਹਿਲਾਂ ਇਹ ਚੀਜ਼ਾਂ ਨਹੀਂ ਸੀਗੀਆਂ। ਅਤੇ ਮਿਲਦੇ ਹਾਂ ਜੀ ਅਗਲੇ ਬਲੌਗ 'ਚ।